ਟਰੈਕਟਰ ਚੈੱਕ ਕਰਾਉਣੇ ਆ ਮਿੱਤਰੋ ਤੁਹਾਨੂੰ ਟਰੈਕਟਰ। ਪਰ ਇੱਕ ਗੱਲ ਹੈ, ਜਿਹੜੇ ਸੱਜਣ ਨੇ ਇਹ ਟਰੈਕਟਰ ਵੇਖ ਲਿਆ ਨਾ, ਉਹਦੇ ਹੋਰ ਟਰੈਕਟਰ ਪਸੰਦ ਨਹੀਂ ਆਉਣਾ। ਬਾਈ ਪਹਿਲਾਂ ਐਂ ਦੱਸੀ, ਘੰਟੇ ਕਿੰਨੇ ਚੱਲਿਆ ਹੋਇਆ?
ਘੰਟਾ ਸੱਤ ਸੌ ਚੱਲਿਆ ਹੋਇਆ ਬਾਈ, ਸੱਤ ਸੌ ਘੰਟਾ ਚੱਲਿਆ ਹੋਇਆ।
ਸੱਤ ਸੌ ਘੰਟਾ ਚੱਲਿਆ ਹੋਇਆ ਧਰਮੇ। ਟਾਇਰ ਨਾ ਮਗਰਲੇ ਨਾਲ ਦੇ ਨੇ।
ਔਰ ਟਰੈਕਟਰ ਨਵੇਂ ਵਰਗਾ ਪਿਆ ਬਾਈ। ਕਈ ਨੇ ਪੁੱਛ ਲਿਆ ਸਾਨੂੰ, ਕਹਿੰਦੇ ਬਾਈ ਪੇਂਟ ਤਾਂ ਨਹੀਂ ਮਾਰਿਆ ਹੋਇਆ ਤੁਸੀਂ?
ਹਾਂ,
ਉਹ ਮਹਾ ਸਾਰੇ ਤੇ ਪੇਂਟ ਕਿੱਥੋਂ ਨਾ, ਬਾਈ ਮਾਡਲ ਟਰੈਕਟਰ ਆ ਬਾਈ, ਪੂਰਾ ਨਵੇਂ ਵਰਗਾ ਪਿਆ, ਦੇਖ ਲੈ ਤੂੰ ਜਿੱਥੋਂ ਵੀ ਦੇਖ।
ਓਰੀਜਨਲ ਹੈ। ਹਾਂ, ਸੋਲਾਂ ਦੇ ਟਾਇਰਾਂ 'ਚ ਬਾਈ ਮਾਡਲ, ਮੂਹਰਲੇ ਟਾਇਰ ਵੱਡੇ ਪਾਏ ਹੋਏ ਨੇ।
ਆ ਟਾਇਰ ਹੀ ਦਾ ਨੱਬੇ ਪਚਾਨਵੇਂ ਪੈਸੇ ਦਾ ਟਾਇਰ ਨਾਲ ਦੇ ਬਾਈ, ਪੂਰਾ ਸੋਹਣਾ ਟਰੈਕਟਰ ਭੱਟੀ ਸਾਹਿਬ।
ਦੇਖ ਇਹ ਬਾਈ, ਇਹਦਾ ਐਂ ਦੱਸ, ਇਹਦਾ ਨੰਬਰ ਕਿੱਥੋਂ ਦਾ?
ਨੰਬਰ ਸੰਗਰੂਰ ਦਾ ਬਾਈ, ਫਸਟ ਓਨਰ।
ਸੰਗਰੂਰ ਦਾ, ਫਸਟ ਓਨਰ ਹੈ।
ਹਾਂ ਜੀ, ਫਸਟ ਓਨਰ।
ਤੇ ਬਾਈ ਐਂ ਦੱਸ, ਇਹ ਟਰੈਕਟਰ ਦੇਣਾ ਕਿੰਨੇ ਦਾ?
ਹਾਂ, ਇਹ ਦੇਣਾ ਆਪਾਂ ਭੱਟੀ ਸਾਹਿਬ ਸੱਤ ਲੱਖ ਤੀਹ ਹਜ਼ਾਰ ਕਹਿੰਦੇ ਆ, ਫਿਰ ਆਪਾਂ ਸੱਤ ਦਸ ਦਾ ਦੇ ਦਾਂਗੇ ਬਾਈ।
ਦੀਵਾਲੀ ਤੇ ਆਫਰ ਦੱਸ ਦੇ। ਦਸ ਵੀ ਉੱਡ ਜੂਗਾ, ਪੂਰੇ ਸੱਤ ਲੱਖ ਦੀ ਬਣ ਜੂ। ਠੀਕ ਹੈ, ਲੋਨ ਕਿੰਨੇ ਦਾ ਹੋ ਜੂ ਇਹਦੇ ਉੱਪਰ?
ਚੱਲ ਦੇ ਦੇ ਦੇ। ਇਹਦੇ ਤੇ ਲੋਨ ਹੋ ਜਾਊਗਾ ਬਾਈ ਸਾਢੇ ਕੁ ਛੇ ਦਾ।
ਰੁਪਈਆ ਪੰਜਾਹ ਹਜ਼ਾਰ ਲਿਆਓ, ਥ੍ਰੀ ਸਪੀਡ ਸਵਰਾਜ ਲੈ ਜਾਓ। ਤੇ ਜਿਹੜਾ ਆਹ ਖੜਾ ਵੀ ਡੀ ਆਈ ਪੈਂਤੀ,
ਇਹ ਵੀ ਦੋ ਹਜ਼ਾਰ ਚੌਦਾਂ ਮਾਡਲ ਆ ਭੱਟੀ ਸਾਹਿਬ, ਉਨੱਤੀ ਸੌ ਘੰਟਾ ਓਰੀਜਨਲ ਚੱਲਿਆ ਹੋਇਆ, ਫਸਟ ਓਨਰ ਟਰੈਕਟਰ ਆ, ਕਿਤੇ ਝਰੀਟ ਵੀ ਨਹੀਂ ਹੈਗੀ ਬਾਈ।
ਅੱਛਾ ਚੌਦਾਂ ਮਾਡਲ ਹੈ ਇਹ। ਧਰਮੇ ਉਨੱਤੀ ਸੌ। ਚਾਰੇ ਟਾਇਰਾਂ ਦੀ ਕੰਡੀਸ਼ਨ ਦਿਖਾ, ਨਵਿਆਂ ਵਰਗੇ ਤਾਂ।
ਮੈਂ ਕਹਿੰਦਾ ਜਮਾਂ ਹੀ ਨਵੇਂ, ਸੱਤਰ ਪੈਸੇ ਟਾਇਰ ਕੱਢ ਕੇ ਨਵੇਂ ਲਵਾਤੇ ਬੰਦਿਆਂ ਨੇ।
ਹੂੰ, ਅੱਛਾ,
ਪੂਰਾ ਸੋਹਣਾ ਟਰੈਕਟਰ ਆ, ਬਹੁਤ ਸਾਂਭ ਸੰਭਾਲਤੀ ਆ।
ਹੂੰ,
ਲਾਸਟ ਸਟੀਕਰਾਂ ਸਟੂਕਰਾਂ ਤੋਂ ਸਾਰੇ ਉੱਕਣੇ ਲੱਗੇ ਹੋਇਆ ਬਾਈ, ਪੂਰੇ ਦੇਖ ਲੈ ਤੂੰ ਸਾਰੇ।
ਅੱਛਾ ਬਈ ਇਹ ਇਹਦਾ ਕੀ ਮੰਗਦੇ ਆਪਾਂ?
ਤੇ ਇਹਦਾ ਮੰਗਦੇ ਆਪਾਂ ਦੋ ਲੱਖ ਨੱਬੇ ਹਜ਼ਾਰ ਭੱਟੀ ਸਾਹਿਬ, ਪੰਜਾਬ ਨੰਬਰ, ਪੰਜਾਬ ਜਲੰਧਰ ਦਾ, ਫਸਟ ਓਨਰ।
ਇਹਦਾ ਕੀ ਮੰਗਦੇ? ਪੰਜਾਬ ਨੰਬਰ ਹੀ ਆ ਇਹ। ਦੋ ਲੱਖ ਨੱਬੇ ਹਜ਼ਾਰ ਮੰਗਦੇ ਆ।
ਅੱਜ ਹੀ ਆਇਆ ਬਾਈ ਆਪਾਂ ਤੋਂ ਟਰੈਕਟਰ ਲੈ ਕੇ, ਆਪਾਂ ਵਿੱਚ ਕੱਟਿਆ।
ਅੱਛਾ, ਤੇ ਦੇਣਾ ਕਿੰਨੇ ਦਾ?
ਪੂਰਾ ਸੋਹਣਾ, ਤੂੰ ਆ ਦੇਖ ਲੈ, ਸਟੀਕਰਾਂ ਦੀ ਹਜੇ ਚੇਪੀਆਂ ਜਾਂ ਗੂੰਦ ਜੀ ਗੰਮ ਜੀ ਉਦਾਂ ਹੀ ਲੱਗੀ ਪਈ ਆ।
ਦੇਣ ਹਾਂ ਹਾਂ ਬਾਈ,
ਆਹ ਪੀਟੀਓ ਵਾਲਾ ਵੀ ਨਹੀਂ ਖੋਲਿਆ ਹੋਇਆ ਬਾਈ, ਦੇਖ ਲੈ ਉਹਨਾਂ ਨੇ।
ਆਓ ਦੇਖ ਲੈ ਬਾਈ, ਕਿੰਨੇ ਦਾ ਦੇਣਾ?
ਤੂੰ ਟਰੈਕਟਰ ਦੇਖ। ਇਹ ਦੇਣਾ ਬਾਈ ਭੱਟੀ ਸਾਹਿਬ ਆਪਾਂ ਦੇ ਦਾਂਗੇ ਯਾਰ ਦੋ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ ਭੱਟੀ ਸਾਹਿਬ।
ਰਹਿਤ ਕਰ ਦੀਵਾਲੀ ਕਰਕੇ, ਦੀਵਾਲੀ ਕਰਕੇ ਰਹਿਤ ਕਰ, ਕੁਛ ਨਹੀਂ ਹੁੰਦਾ।
ਸੋਹਣਾ ਟਰੈਕਟਰ ਬਾਈ, ਸੋਹਣਾ ਯਾਰ, ਮਹਿੰਗਾ ਬਹੁਤ ਕੱਟਿਆ ਇਹ, ਅਸੀਂ ਤਾਂ ਤਿੰਨ ਤੋਂ ਵੀ ਉੱਪਰ ਕੱਟਿਆ ਬਾਈ, ਤਿੰਨ ਲੱਖ ਦਾ ਕੱਟਿਆ ਹੋਇਆ ਦੇਖ ਲੈ।
ਹੈਂ, ਦੋ ਲੱਖ ਪਝੱਤਰ ਹਜ਼ਾਰ ਦਾ
ਹਾਂ, ਤਿੰਨ ਲੱਖ ਦਾ ਕੱਟਿਆ, ਦੋ ਪਝੱਤਰ ਦਾ ਦੇ ਦਾਂਗੇ, ਪੰਜ ਕੁ ਹਜ਼ਾਰ ਹੋਰ ਕੱਟ ਕਰ ਦਾਂਗੇ, ਚੱਲ ਬਸ ਸੱਤਰ ਦਾ
ਨਿਕਲਣਾ ਨਹੀਂ ਫਰਕ। ਦਸ ਹੀ ਹੋਊ, ਦੋ ਦੋ ਪੈਂਹਠ ਹੋਊ।
ਐਂਡ ਦਾ ਚੱਲ ਦੇ ਕਹਿ ਫਿਰ ਨਹੀਂ ਮੁੱਕਰਦੇ।
ਕਿੰਨਾ ਰੇਟ ਹੈ ਹੁਣ ਇਹਦਾ?
ਇਹਦਾ ਦੋ ਨੱਬੇ ਆਉਂਦਾ, ਦੋ
ਦੋ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਬਣੂ। ਤੁਸੀਂ ਜਿੱਥੋਂ ਵੀ ਆਉਂਗੇ, ਤੁਹਾਡੇ ਘਰ ਤੱਕ ਦਾ ਡੀਜ਼ਲ ਵੀ ਬਾਈ ਹੋਰੀ ਪਾ ਕੇ ਦੇਣਗੇ।
ਡੀਜ਼ਲ ਪਾ ਦਵਾਂਗੇ, ਦਵਾਂਗੇ ਬਿਲਕੁਲ ਬਾਈ।
ਠੀਕ ਹੈ, ਦੀਵਾਲੀ ਆਫਰ ਹੈ, ਆਜੋ ਕਰਾਂ ਮਿੱਤਰੋ ਫਟਾਫਟ ਦਿੱਤੂਪੁਰ ਜੱਟਾਂ ਚ।